ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਭ ਤੋਂ ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਅਸੀਂ ਉਮੀਦ ਨਹੀਂ ਕੀਤੀ ਸੀ ਕਿ ਇੰਨਾ ਜ਼ਿਆਦਾ ਤੁਸੀਂ ਪਿਆਰ ਦੇਵੋਗੇ। ਅੱਜ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਨਾਨਕਿਆਂ ਤੇ ਬੋਲੀਆਂ। ਅਸੀਂ ਤੁਹਾਨੂੰ ਪੰਜਾਬੀ ਲੋਕ ਗੀਤ ਵੀ ਸੁਣਾਏ, ਸੱਭਿਆਚਾਰ ਨਾਲ ਸੰਬੰਧਿਤ ਚੀਜ਼ਾਂ ਵੀ ਦਿਖਾਈਆਂ ਤੇ ਅੱਜ ਤੁਹਾਨੂੰ ਅਸੀਂ ਨਾਨਕਿਆਂ ਤੇ ਮਾਮੀ ਤੇ ਬੋਲੀਆਂ ਸੁਣਾਵਾਂਗੇ। ਸੁਣਾਈਏ ਮੰਮੀ? ਚਲੋ। ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਨੂੰ ਆਈ ਨੀ, ਥੱਬਾ ਭਰ ਕੇ ਰੋਟੀਆਂ ਦਾ ਖਾ
ਗਈ। ਬੱਲੇ ਬੱਲੇ।
ਥੱਬਾ ਭਰ ਕੇ ਰੋਟੀਆਂ ਦਾ ਖਾ ਗਈ, ਦਾਲ ਦੀ ਤੌੜੀ ਮੁਕਾਈ ਨੀ, ਜਾ ਕੇ ਆਖੇਂਗੀ ਸ਼ੱਕਾਪੁਰ
ਦੇ ਆਈ, ਜਾ ਕੇ ਆਖੇਂਗੀ ਸ਼ਕਾਪੁਰ ਦੇ ਆਈ, ਜਾ ਕੇ ਆਖੇਂਗੀ ਸ਼ਕਾਪੁਰ ਕੇ ਆਈ, ਜਾ ਕੇ ਆਖੇਂਗੀ।
ਮਾਮੀ ਕੁੜੀ ਨੇ ਸੁੱਥਣ
ਸਮਾਈ, ਮਾਮੀ ਕੁੜੀ ਨੇ ਸੁੱਥਣ ਸਮਾਈ, ਸੁੱਥਣ ਸਮਾਈ ਵਿੱਚ ਮੁਗਲ ਮੋਰੀਆਂ।
ਰੱਖ ਮੁੰਡੇ ਆਖਦੇ, ਮੁੰਡੇ ਮਾਮੀ ਦੀਆਂ ਲੱਤਾਂ
ਆਖਦੇ ਨੇ ਗੋਰੀਆਂ, ਮੁੰਡੇ ਆਖਦੇ, ਸ਼ਾਬਾ, ਮੁੰਡੇ ਆਖਦੇ ਨੀ ਮਾਮੀ ਦੀਆਂ ਲੱਤਾਂ ਗੋਰੀਆਂ, ਮੁੰਡੇ ਆਖਦੇ।
ਇੱਕ ਮਾਮੀ ਤੇ ਹੋਰ ਬੋਲੀ ਆ ਮਾਮੀ ਦੀ ਸੁੱਥਣ ਤੇ।
ਹਾਂ।
ਮਾਮੀ ਕੁੜੀ ਨੇ ਸੁੱਥਣ
ਸਮਾਈ, ਮਾਮੀ ਕੁੜੀ ਨੇ ਸੁੱਥਣ ਸਮਾਈ, ਸੁੱਥਣ ਸਮਾਈ
ਵਿੱਚ ਰੱਖ ਜਾਲੀਆਂ, ਮੁੰਡੇ
ਆਖਦੇ, ਮੁੰਡੇ ਆਖਦੇ ਨੇ ਮਾਮੀ ਦੀਆਂ ਲੱਤਾਂ ਕਾਲੀਆਂ, ਮੁੰਡੇ ਆਖਦੇ, ਮੁੰਡੇ ਆਖਦੇ ਜੀ ਮਾਮੀ ਦੀਆਂ ਲੱਤਾਂ ਕਾਲੀਆਂ, ਮੁੰਡੇ ਆਖਦੇ।
ਹਾਂਜੀ, ਇੱਕ ਬੋਲੀ ਹੋਰ। ਮਾਮਾ ਮਾਮੀ ਨੂੰ ਸਮਝਾ
ਸਮਝਾ ਲੈ ਲੱਛਣ ਮਾੜੇ ਕਰਦੀ ਐ, ਮਾਮਾ ਮਾਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਐ।
ਸਾਡੇ ਵੇੜੇ
ਵਿਹੜੇ ਦੇ ਵਿੱਚ ਜਾਮਣ ਉਹ ਤਾਂ ਜਾਮਣ ਤੇ ਚੜਦੀ ਐ, ਸਾਡੇ ਵਿਹੜੇ ਦੇ ਵਿੱਚ ਜਾਮਣ ਇਹ ਤਾਂ ਤੇ ਚੜਦੀ ਐ। ਮਾਮਾ ਮਾਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਐ, ਮਾਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਐ।
ਮਾਮਾ ਮਾਮੀ ਕੁੜੀ ਚੜ ਗਈ ਡੇਢ, ਟੁੱਟ ਗਿਆ ਡੰਮਾ ਆ ਗਈ ਹੇਠ। ਮਾਮੀ
ਕੁੜੀ ਚੜ ਗਈ ਡੇਢ, ਟੁੱਟ ਗਿਆ ਡਾਣਾ ਆ ਗਈ ਹੇਠ।
ਚੱਕ ਲੋ ਚੱਕ ਲੋ ਵੇ ਮੁੰਡਿਓ, ਪੋਚੋ ਪੋਚੋ
ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ।
ਹਾਂਜੀ, ਲਾਸਟ ਬੋਲੀ ਆ।
ਮਾਮੀ ਕੁੜੀ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ, ਮਾਮੀ ਕੁੜੀ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਹੀ, ਇੱਕੋ ਹੀ,
ਇੱਕੋ ਹੀ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਹੀ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਹੀ ਝੂਟਾ ਲੈਣਾ, ਇੱਕੋ ਹੀ ਝੂਟਾ।
ਮਾਮੀ ਕੁੜੀ ਵੇਚ ਕੇ ਅਸੀਂ ਹੈਲੀਕਾਪਟਰ ਮਾਮੀ ਕੁੜੀ
ਲੈਣਾ, ਵੇਚ ਕੇ ਅਸੀਂ ਹੈਲੀਕਾਪਟਰ ਲੈਣਾ, ਚਿੱਤ ਕਰ ਉੱਤੇ ਹੀ, ਉੱਤੇ ਹੀ, ਉੱਤੇ ਹੀ
ਬੜਾ ਹੀ ਚਿੱਤ ਲੋਚਦਾ, ਬਸ ਉੱਤੇ ਉੱਤੇ ਰਹਿਣਾ, ਬੜਾ ਹੀ
ਚਿੱਤ ਲੋਚਦਾ ਸੀ, ਉੱਤੇ ਹੀ ਉੱਤੇ ਰਹਿਣਾ, ਬੜਾ ਹੀ ਚਿੱਤ ਲੋਚਦਾ ਸੀ, ਉੱਤੇ ਹੀ ਉੱਤੇ ਰਹਿਣਾ।
ਕੋਈ ਵੇਚੇ ਸੁੰਡ
ਜਮੈਣ, ਕੋਈ ਵਿੱਚ ਰਾਈ,
ਮਾਮਾ ਆਪਣੀ ਮਾਮੀ ਵਿੱਚ ਟਕੇ ਖਬਰਦਾਰ
ਟਕੇ ਸਿਰ ਲਾ, ਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ।
ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਸਾਡੀਆਂ ਬੋਲੀਆਂ? ਸਾਡੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਸਾਡਾ ਚੈਨਲ ਤਾਜ ਕੌਂਕੇ ਕਲਾਂ ਜਰੂਰ ਸਬਸਕ੍ਰਾਈਬ ਕਰੋ। ਨੈਕਸਟ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਨਾਲ। ਧੰਨਵਾਦ।
ਧੰਨਵਾਦ।